ਜਿੱਥੇ ਪਹਿਲਾਂ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਚੌਦਾਂ ਮੌਤਾਂ ਦੀ ਪੁਸ਼ਟੀ ਕੀਤੀ ਸੀ, ਪਰ ਤੁਹਾਨੂੰ ਦੱਸ ਦਈਏ ਕਿ ਪੰਦਰਵੀਂ ਮੌਤ ਪੰਦਰਵੀਂ ਮੌਤ ਜ਼ਹਿਰੀਲੀ ਸ਼ਰਾਬ ਦੇ ਨਾਲ ਹੋ ਚੁੱਕੀ ਆ। ਤੁਹਾਨੂੰ ਹੁਣੇ ਹੁਣੇ ਦੋ ਮਿੰਟ ਪਹਿਲਾਂ ਇਸੇ ਟੈਂਪੂ ਦੇ ਵਿੱਚ ਇੱਕ ਲਾਸ਼ ਆਉਂਦੀ ਆ। ਤੁਹਾਨੂੰ ਦੱਸ ਦਈਏ ਕਿ ਲਾਸ਼ ਉਸ ਵਿਅਕਤੀ ਦੀ ਸੀ ਜੋ ਸਿਵਲ ਸਰਜਨ ਨੇ ਵੀ ਆਖਿਆ ਸੀ ਕਿ ਇੱਕ ਵਿਅਕਤੀ ਇਲਾਜ ਦੌਰਾਨ ਬਿਨਾਂ ਦੱਸੇ ਸਿਵਲ ਹਸਪੀਟਲ ਦੇ ਵਿੱਚੋਂ ਭੱਜ ਗਿਆ ਸੀ, ਪਰ ਦੱਸਿਆ ਜਾ ਰਿਹਾ ਕਿ ਕੁਝ ਦੇਰ ਪਹਿਲਾਂ ਜੋ ਟ੍ਰੈਫਿਕ ਦੇ ਜ਼ਿਲ੍ਹਾ ਇੰਚਾਰਜ ਖੜੇ ਨੇ ਪਵਨ ਕੁਮਾਰ ਸ਼ਰਮਾ, ਉਹਨਾਂ ਨੂੰ ਉਹਨਾਂ ਨੂੰ ਇਸ ਟੈਂਪੂ ਦੇ ਵਿੱਚ ਲੈ ਕੇ ਆਏ ਨੇ। ਗੱਲ ਕਰ ਲੈਂਦੇ ਸਰ ਨਾਲ। ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਲਾਸ਼ ਮਿਲੀ ਕਿੱਥੋਂ?
ਇਹ ਸਟੇਟ ਬੈਂਕ ਕੋਲਾ ਪਾਰਕ ਦੇ ਕੋਲ ਬੈਂਕ ਆ ਜੀ। ਬੈਂਕ ਦੇ ਉੱਪਰ ਬੈਂਚ ਸੀਗਾ, ਬੈਂਕ ਦੇ ਬਾਹਰ ਬੈਂਚ ਪਿਆ ਸੀ, ਉਹਦੇ ਉੱਪਰ ਪਈ ਸੀਗੀ ਤੇ ਅਸੀਂ ਲੈ ਕੇ ਆਏ ਆਂਗੇ। ਹਜੇ ਇਹਨਾਂ ਕਨਫਰਮ ਨਹੀਂ ਡੈਥ ਹੋਈ ਹੈ ਕਿ ਨਹੀਂ ਹੋਈ। ਲੈ ਕੇ ਆਏ ਨਾ, ਇੱਕ ਟ੍ਰਿਪ ਵੀ ਲੱਗੀ ਹੋਈ ਸੀਗੀ, ਟ੍ਰਿਪ ਲੱਗੀ ਹੋਈ ਸੀਗੀ, ਲੈ ਕੇ ਆਏ ਇਮੀਡੀਏਟ ਇੱਕ ਮਿੰਟ ਦੇ ਵਿੱਚ ਲਿਆਇਆ। ਜਦੋਂ ਅਸੀਂ ਲੰਘ ਰਹੇ ਸੀਗੇ, ਪਬਲਿਕ ਨੇ ਦੱਸਿਆ ਸੀ।
ਬਿਲਕੁਲ ਦਾਦ ਦੇਣ ਵਾਲੀ ਬਣਦੀ ਆ ਪਵਨ ਕੁਮਾਰ ਸ਼ਰਮਾ ਦੀ, ਜਿਨ੍ਹਾਂ ਨੇ ਇੱਕ ਜੋ ਹੱਥ ਦੇ ਵਿੱਚ ਸੂਈ ਵੀ ਲੱਗੀ ਹੋਈ ਸੀ, ਪਰ ਐਂਬੂਲੈਂਸ ਦੀ ਬਜਾਏ ਐਂਬੂਲੈਂਸ ਦੀ ਬਜਾਏ ਇਸ ਟੈਂਪੂ ਦੇ ਵਿੱਚ ਇਸ ਟੈਂਪੂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿੱਥੇ ਲਗਾਤਾਰ ਮੌਤਾਂ ਦਾ ਜੋ ਅੰਕੜਾ ਲਗਾਤਾਰ ਵੱਧਦਾ ਜਾ ਰਿਹਾ, ਪਰ ਉੱਥੇ ਹੀ ਇੱਕ ਹੁਣੇ-ਹੁਣੇ ਜੋ ਡੈੱਡ ਬੋਡੀ ਇਸ ਟੈਂਪੂ ਦੇ ਵਿੱਚ ਆਈ ਆ, ਟੈਂਪੂ ਦੇ ਵਿੱਚ ਆਈ ਆ, ਨਾ ਕਿ ਕੋਈ ਐਂਬੂਲੈਂਸ ਦੇ ਵਿੱਚ। ਪਰ ਜਿੱਥੇ ਪ੍ਰਸ਼ਾਸਨ ਦੇ ਵੱਲੋਂ ਬੇਸ਼ੱਕ ਆਖਿਆ ਜਾ ਰਿਹਾ ਕਿ ਸਾਰਾ ਕੁਝ ਦਰੁਸਤ ਆ, ਜੋ ਪ੍ਰਸ਼ਾਸਨ ਆ ਪੱਬਾ ਭਾਰ ਆ, ਪ੍ਰਸ਼ਾਸਨ ਦੇ ਵੱਲੋਂ ਟੀਮਾਂ ਵੀ ਬਣਾਈਆਂ ਗਈਆਂ ਨੇ, ਪਰ ਉੱਥੇ ਹੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਲਬੀਰ ਸਿੰਘ ਗੋਲਡੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲਿਆ। ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਰੁਕਣ ਦਾ ਨਾਮ ਨਹੀਂ ਲੈ ਰਹੀ?
ਇਹ ਬਹੁਤ ਮੰਦਭਾਗੀ ਗੱਲ ਆ ਜੀ ਕਿ ਇਸ ਤਰੀਕੇ ਨਾਲ ਜਿਹੜਾ ਅੱਜ ਕੋਈ ਬੰਦਾ ਇੱਥੋਂ ਹਸਪੀਟਲ ਚੋਂ ਭੱਜ ਗਿਆ, ਇੱਥੋਂ ਡਰ ਦੇ ਮਾਰੇ, ਤੇ ਉਹਨੂੰ ਪੁਲਿਸ ਵਾਲੇ ਵਿਚਾਰੇ ਕਿਸੇ ਜਗ੍ਹਾ ਤੋਂ ਬਾਜ਼ਾਰ ਚੋਂ ਲੈ ਕੇ ਆਏ ਨੇ, ਨਾ ਇੱਥੇ ਐਂਬੂਲੈਂਸ ਦੀ ਕੋਈ ਪ੍ਰਬੰਧ ਆ। ਤੇ ਮੈਨੂੰ ਲੱਗਦਾ ਕਿ ਜਿੰਨੇ ਦਿਨ ਇਹ ਸਾਰੇ ਘਟਨਾਕ੍ਰਮ ਨੂੰ ਹੋ ਗਏ, ਕੋਈ ਵੀ ਇਹਨਾਂ ਦਾ ਪੋਲੀਟੀਕਲੀ ਤੌਰ ਤੇ ਕੋਈ ਇਹਨਾਂ ਦਾ ਮੰਤਰੀ, ਕਿਉਂਕਿ ਉਸੇ ਹਲਕੇ ਤੋਂ ਮੰਤਰੀ ਸਾਹਿਬ ਨੇ ਇਹਨਾਂ ਦੇ, ਤੇ ਉਹ ਵੀ ਨਹੀਂ ਇੱਥੇ ਮੌਜੂਦ ਤੇ ਨਾ ਹੀ ਕੋਈ ਹੋਰ ਮੌਜੂਦ ਆ। ਸੋ ਮੈਨੂੰ ਲੱਗਦਾ ਕਿ ਇਹ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਬਿਲਕੁਲ ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਇਸ ਤੇ ਧਿਆਨ ਦੇਣਾ ਚਾਹੀਦਾ, ਪਰ ਉੱਥੇ ਹੀ ਗੋਲਡੀ ਜੀ ਜੇਕਰ ਗੱਲ ਕੀਤੀ ਹੈ ਵੀ ਆਖਿਆ ਯਾਰ ਕਿ ਸਰਕਾਰ ਦਾ ਨੁਮਾਇੰਦਾ ਤੇ ਚਾਰ ਦਿਨ ਹੋ ਗਏ ਘਟਨਾ ਵਾਪਰੀ ਨੂੰ, ਹਾਲੇ ਤੱਕ ਨਹੀਂ ਕੋਈ ਪਹੁੰਚਿਆ।
ਹਾਂ ਬਿਲਕੁਲ, ਇਹ ਇਹੀ ਗੱਲ ਆ ਕਿ ਘੱਟੋ ਘੱਟ ਦੇਖੋ, ਇਹ ਮੈਂ ਇਹ ਨਹੀਂ ਕਹਿ ਰਿਹਾ ਵੀ ਇਹਨਾਂ ਨੇ ਇਹ ਕੁਛ ਕਰਤਾ, ਬਟ ਜੇ ਤੁਹਾਡੇ ਏਰੀਏ 'ਚ ਜਾਂ ਤੁਹਾਡੇ ਪੰਜਾਬ 'ਚ ਜਾਂ ਤੁਹਾਡੇ ਸਮਝ ਲਓ ਹੁਣ ਮੁੱਖ ਮੰਤਰੀ ਸਾਹਿਬ ਦਾ ਵੀ ਇਹ Sangrur ਜ਼ਿਲ੍ਹਾ ਉਹਨਾਂ ਦਾ ਆਪਦਾ ਇਹ ਹੋਮ ਡਿਸਟ੍ਰਿਕਟ ਆ, ਤੇ ਉਹਨਾਂ ਨੂੰ ਘੱਟੋ ਘੱਟ ਇਸ ਚੀਜ਼ ਦੇ ਉੱਤੇ ਇਹਨਾਂ ਦੇ ਜਿਹੜੇ ਵਿਚਾਰੇ ਜਾਨਾਂ ਗਈਆਂ ਨੇ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਤਾਂ ਸਾਂਝਾ ਕਰਨਾ ਚਾਹੀਦਾ ਸੀ, ਉਹਨਾਂ ਤੋਂ ਪੁੱਛਣਾ ਤਾਂ ਚਾਹੀਦਾ ਸੀ ਵੀ ਇਹ ਘਟਨਾ ਕਿਵੇਂ ਹੋਈ ਜਾਂ ਕਿਵੇਂ ਨਹੀਂ ਹੋਈ। ਉਹ ਵੀ ਛੱਡੋ, ਕਿੰਨੇ ਹੀ ਉਰੇ ਹਰੇਕ ਹਲਕੇ ਤੋਂ ਉਹਨਾਂ ਦੇ ਐਮ ਐਲ ਏ ਨੇ ਜੀ, ਇੱਥੇ ਮੰਤਰੀ ਨੇ, ਜੇ ਆਪਾਂ ਇਸ ਏਰੀਏ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਨੇ, ਕੋਈ ਵੀ ਮੈਨੂੰ ਲੱਗਦਾ ਇਹਦੇ ਵੱਲ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ। ਕੋਈ ਜਿਵੇਂ ਸਮਝ ਲਓ ਵੀ ਆਪਾਂ ਨੇ ਕੀ ਲੈਣਾ, ਵੀ ਜੋ ਕੁਝ ਹੁੰਦਾ ਹੋਈ ਜਾਣ ਦਿਓ, ਇਹ ਇਹ ਹਾਲਾਤ ਨੇ ਜਿਹੜੇ ਅੱਜ ਬਣੇ ਹੋਏ ਨੇ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਜਿਹੜੀਆਂ ਜਿਵੇਂ ਹੁਣ ਅੱਜ ਆ ਬੰਦਾ ਜਿਹੜਾ ਇੱਥੋਂ ਹਸਪੀਟਲ ਚੋਂ ਵਿਚਾਰਾ ਗੁੰਮ ਹੋ ਗਿਆ, ਤੇ ਉਸ ਤੋਂ ਬਾਅਦ ਇੱਥੇ ਹੁਣ ਆਪਾਂ ਸਾਰਿਆਂ ਨੇ ਹਾਲਾਤ ਦੇਖੇ ਨੇ ਵੀ ਉਹਨੂੰ ਕਿਸ ਤਰੀਕੇ ਨਾਲ ਆਪਾਂ ਉਰੇ ਲੈ ਕੇ ਆਏ ਆ। ਸੋ ਇਹ ਇਸ ਤਰੀਕੇ ਨਾਲ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਬਹੁਤ ਹੀ ਵਧੀਆ ਕੋਈ ਗਵਰਨਮੈਂਟ ਚਲਾ ਰਹੇ ਨੇ। ਇਹ ਬਹੁਤ ਹੀ ਜੇ ਆ ਉਰੇ ਕਿੰਨੀ ਬੰਦੇ ਖੜੇ ਆ, ਮੈਨੂੰ ਲੱਗਦਾ ਸਾਰੇ ਐਂ ਦੇਖਦੇ ਹੀ ਰਹਿ ਗਏ ਵੀ ਇਹ ਕਿਸ ਤਰੀਕੇ ਨਾਲ ਜਿਹੜਾ ਬੰਦਾ ਉਰੇ ਆਇਆ। ਸੋ ਇਹਨਾਂ ਨੂੰ ਗਵਰਨਮੈਂਟ ਨੂੰ ਧਿਆਨ ਦੇਣਾ ਚਾਹੀਦਾ ਤੇ ਇਹਨਾਂ ਦੇ ਪਰਿਵਾਰਾਂ ਨਾਲ ਉਹਨਾਂ ਨੂੰ ਰਾਬਤਾ ਕਾਇਮ ਕਰਨਾ ਚਾਹੀਦਾ। ਜਿਹੜੇ ਬਾਕੀ ਅੱਜ ਸਾਡੇ ਡੀਸੀ ਦਫ਼ਤਰ ਦੇ ਮੂਹਰੇ ਵੀ ਇਹਨਾਂ ਨੇ ਧਰਨਾ ਲਾਇਆ ਹੋਇਆ। ਸੋ ਅਸੀਂ ਇਹਨੂੰ ਪੋਲੀਟੀਕਲੀ ਨਹੀਂ ਬਣਾਉਣਾ ਚਾਹੁੰਦੇ ਇਸ ਚੀਜ਼ ਨੂੰ, ਨਾ ਹੀ ਅਸੀਂ ਉਸ ਤਰੀਕੇ ਨਾਲ ਆਏ ਆ। ਸਾਡਾ ਮਕਸਦ ਆ ਸਿਰਫ ਵੀ ਉਹਨਾਂ ਦੇ ਪਰਿਵਾਰਾਂ ਨਾਲ ਕੋਈ ਦੁੱਖ ਤਾਂ ਸਾਂਝਾ ਕਰੇ।
ਨਹੀਂ, ਪਰ ਕਮੀ ਤਾਂ ਲੱਗਦੀ ਹੈ ਨਾ, ਕਮੀ ਤਾਂ ਲੱਗਦੀ ਹੈ, ਅਣਗਹਿਲੀ ਤਾਂ ਹੋਈ ਆ।
ਬਿਲਕੁਲ ਹੈਗੀ ਆ ਕਮੀ। ਦੇਖੋ, ਆਪਾਂ ਲੀਡਰ ਜਾਂ ਸਰਕਾਰ ਕਿਉਂ ਚੁਣਦਾ ਕੋਈ ਬੰਦਾ, ਆਪਾਂ ਕਿਉਂ ਚੁਣਦੇ ਆ, ਮੋਢੀ ਕਿਉਂ ਬਣਾਉਣੇ ਆ? ਇਸੇ ਕਰਕੇ ਬਣਾਉਣੇ ਆ ਨਾ ਵੀ ਉਹ ਸਾਡੇ ਦੁੱਖ ਸੁੱਖ 'ਚ ਕੰਮ ਆਉਣ। ਜੇ ਇਹੋ ਜਿਹੇ ਹਾਲਾਤਾਂ 'ਚ ਵੀ ਤੁਸੀਂ ਖੜ ਨਹੀਂ ਸਕਦੇ, ਮੈਨੂੰ ਲੱਗਦਾ ਇਦੋਂ ਮੰਦਭਾਗੀ ਗੱਲ ਕੋਈ ਨਹੀਂ ਹੋ ਸਕਦੀ।
ਜੀ ਬਿਲਕੁਲ, ਐਸੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਧੂਰੀ ਤੋਂ ਦਲਵੀਰ ਸਿੰਘ ਗੋਲਡੀ ਨੇ ਕਿਹਾ ਕਿ ਜਿਸ ਤਰ੍ਹਾਂ ਲਗਾਤਾਰ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲਗਾਤਾਰ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਚਿੰਤਾਜਨਕ ਬਣੀ ਹੋਈ ਹੈ, ਪਰ ਉੱਥੇ ਹੀ ਇਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਜੋ ਕਿਤੇ ਨਾ ਕਿਤੇ Sangrur ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੀ ਅਣਗਹਿਲੀ ਕਾਰਨ ਜੋ ਵਾਪਰ ਰਿਹਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, Sangrur.